ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਘਰੋਂ ਨਹੀਂ ਬਲੌਗ ਸ਼ੁਰੂ ਕੀਤਾ, ਅੱਜ ਅਸੀਂ ਇੱਥੋਂ ਹੀ ਕਰਤਾ। ਆ ਗਏ ਅਸੀਂ ਆ ਗਏ ਹਾਂ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਵਾਲੀ ਪਾਰਕਿੰਗ ਦੇ ਵਿੱਚ ਤੇ ਚੱਲੇ ਹਾਂ ਹਰਿਮੰਦਰ ਸਾਹਿਬ ਮੱਥਾ ਟੇਕਣ। ਤੇ ਅੱਜ ਮੈਂ ਚਲੋ ਉੱਥੋਂ ਹੀ ਜਾ ਕੇ ਬਲੌਗ ਸ਼ੁਰੂ ਕਰਦੇ ਹਾਂ ਤੇ ਆਓ ਤੁਹਾਨੂੰ ਵੀ ਕਰਾਉਂਦੇ ਦਰਸ਼ਨ ਮੇਲੇ ਨਾਲ। ਲਓ ਜੀ, ਪਹੁੰਚ ਗਏ ਅਸੀਂ ਦਰਬਾਰ ਸਾਹਿਬ। ਮੰਮੀ ਕਿੱਥੇ ਰਹਿ ਗਈ ਆ? ਮੰਮੀ ਤੇ ਗੁਰਿੰਦਰ ਉਹ ਪਿੱਛੇ ਰਹਿ ਗਈਆਂ। ਉਹ ਮੰਮੀ ਵੀ ਆ ਗਈ ਤੇ ਗੁਰਿੰਦਰ ਵੀ ਆ ਗਈ।
ਅਸੀਂ ਕਿਹਾ ਮੇਲੇ ਬਣਾ
ਆਏਂ ਤਾਂ ਸਪੀਡ 'ਚ ਤੁਰੇ ਆਏ ਆ ਬਾਬਾ। ਭੱਜੇ ਕਿੱਥੇ ਆਏ? ਆਰਾਮ ਨਾਲ ਤੁਰੇ ਆਏ, ਭੱਜੇ ਕਿੱਥੇ ਆਏ?
ਅਸੀਂ ਤਾਂ ਦੁਕਾਨਾਂ ਵੇਂਦੇ ਆਏ
ਦੁਕਾਨਾਂ ਵੇਂਦੇ ਮਜ਼ੇ ਨਾਲ ਹੀ ਆਏ ਆ।
ਧੁੱਪੇ ਉਹਨਾਂ ਦੀਆਂ ਦੁਕਾਨਾਂ
ਆ ਲੈਣ ਦੋ ਉਹਨਾਂ ਨੂੰ ਹੁਣ। ਫਿਟਨੈਸ ਟੈਸਟ ਫੇਲ ਹੋ ਗਈ ਆਪਦੀ ਤੋਂ ਹੁਣ। ਅੱਛਾ, ਮੰਮੀ ਕਰਕੇ ਲੇਟ। ਮੈਂ ਅਗਲਾ ਪਿੱਛੇ ਰਹਿ ਪਿੱਛੇ ਰਹਿ ਗਈ ਸ਼ਾਇਦ। ਕੀ ਹਾਲ ਨੇ? ਠੀਕ ਠਾਕ? ਚੜ੍ਹਦੀ ਕਲਾ।
ਚਾਹ ਪਾਣੀ।
ਵਾਹ, ਕਿਰਪਾ, ਵਧੀਆ।
ਇਹਨੂੰ ਕਹਿੰਦੇ ਮੁੜ।
ਚੜ੍ਹਦੀ ਕਲਾ, ਚੜ੍ਹਦੀ ਕਲਾ। Waheguru ਜੀ ਪਾਤਸ਼ਾਹ ਮਹਾਰਾਜ। ਬਾਬਾ ਟੱਲ ਰਾਏ ਜੀ।
ਫਿਲਮ 'ਚ ਵੀ ਆਂਦਾ ਨਾ ਬਾਬਾ ਟੱਲ ਰਾਏ ਤੇ ਪੱਕੀਆਂ ਪਕਾਈਆਂ ਕੱਲ।
ਬਾਬਾ ਟੱਲ ਤੇ ਪੱਕੀਆਂ ਪਕਾਈਆਂ ਕੱਲ, ਉਹ ਜਿਹੜੀ ਗੁਰੂ ਨਾਨਕ ਜਹਾਜ਼।
ਹਾਂ, ਉਹ ਚ ਨਾਨਕ ਨਾਮ ਜਹਾਜ਼ ਚ ਆਂਦਾ।
ਹਾਂ, ਜਹਾਜ਼ ਦੇ ਵਿੱਚ ਜਦੋਂ ਦੇ ਰਾਸ਼ਨ ਮੁੱਕ ਗਿਆ ਵਾ।
ਆਹੋ, ਰਾਸ਼ਨ ਮੁੱਕ ਗਿਆ। ਇੱਥੇ ਕਰਾ ਕੇ ਵੀ ਭਾਵੇਂ ਸਾਹਮਣੇ
ਨਹੀਂ, ਉੱਥੇ ਕਰਾਉਂਦੇ ਉੱਥੇ ਅੰਦਰ ਅੱਗੇ ਕਰਾਉਂਦੇ ਆ।
ਹੋ ਗਏ ਹੋਣਗੇ ਪੰਜ ਚਾਰ ਸਾਲ ਕਿ ਹੋਰ ਕਿੰਨੇ ਕੁ।
ਜ਼ਿਆਦੇ ਹੋ ਗਏ ਇਹਨੂੰ ਆਏ ਨੂੰ। ਪੰਜ ਚਾਰ ਹੈ, ਬੜੀ ਪੁਰਾਣੀ ਗੱਲ ਕਰਨ ਡਿਆ, ਦਸ ਸਾਲ ਤੋਂ ਜ਼ਿਆਦੇ ਹੋ ਗਏ ਇਹਨੂੰ ਮੈਂ ਇਹਨੂੰ ਆਏ ਨੂੰ।
ਤੁਹਾਡੇ ਤੋਂ ਵੱਧ ਦਾਦੀਆਂ ਦੀ ਹਰ ਹਫਤੇ ਹੁੰਦੀ।
ਇਹ ਬਣਾਇਆ ਕਰਦੇ ਪ੍ਰੋਗਰਾਮ ਪੰਜ ਮਹੀਨੇ ਬਾਅਦ ਇੱਕ ਮਹੀਨੇ।
ਮੈਂ ਤੇ ਆ ਫਿਰ ਪਿੱਛੇ ਜਿਹੇ ਆਇਆ, ਮੈਂ ਜੈਮ ਸੁਣਾ ਨਹੀਂ ਜਦੋਂ ਆਇਆ ਇੱਥੇ ਆ, ਜਦੋਂ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਨਹੀਂ ਆ ਤੇਰਾਂ ਚੌਦਾਂ ਚੌਦਾਂ ਅਪ੍ਰੈਲ ਨੂੰ ਸ਼ਾਇਦ ਆਇਆ, ਤੇਰਾਂ ਚੌਦਾਂ ਅਪ੍ਰੈਲ ਦਾ ਆ। ਮਾਤਾ ਕੌਲਾਂ ਦਾ ਇਧਰਲੇ ਪਾਸੇ, ਬੀਬੀ ਕੌਲਾਂ ਦਾ, ਅੱਜ ਮਾਤਾ ਕੌਲਾਂ ਕਹਿੰਦੇ ਆ, ਬੀਬੀ ਕੌਲਾਂ ਦਾ ਗੁਰਦੁਆਰਾ ਕੌਲਸਰ ਸਾਹਿਬ। ਅੱਜ ਸੰਗਤ ਘੱਟ ਲੱਗਣ ਡਈ ਮੈਨੂੰ, ਇੱਥੋਂ ਲੰਘਿਆ ਨਹੀਂ ਜਾਂਦਾ ਹੁੰਦਾ ਹਨਾ।
ਹੁਣ ਤਾਂ ਘੱਟ ਆ।
ਇੱਥੇ ਨਹੀਂ ਤੇ ਬਹੁਤ ਸੰਗਤ ਹੁੰਦੀ ਹੈ। ਇਸ ਜੋੜਾ ਘਰ ਚ ਆਵੇ, ਜੋੜਾ ਘਰ ਨਵਾਂ ਜਿਹੜਾ ਬਣਿਆ। ਤੂੰ ਬਾਬਾ ਇਹ ਬਾਬਾ ਚਿਰ ਹੋ ਗਿਆ ਇਹਨੂੰ ਬੜੇ ਨੂੰ ਜੋੜਾ ਘਰ, ਤੂੰ ਆਇਆ ਹੀ ਕਾਫੀ ਦਿਨਾਂ ਚਿਰ ਬਾਅਦ ਆ। ਆਹ ਆੜਾ ਬਣਿਆ, ਇੱਥੇ ਕਰਾਉਂਦੇ ਆ। ਆ ਜਾਓ ਇੱਥੇ।
ਆਪ ਅੱਗੇ ਮੈਨੂੰ ਵਾਹਵਾ ਆਉਂਦੀ ਨਹੀਂ ਗੁਰਮੁਖੀ, ਹੁਣ ਅੱਖਰ ਭੁੱਲਦੇ ਜਾਂਦੇ। ਕਿੰਨਾ ਲਿਖਿਆ ਭਲਾ ਆੜਾ, ਕਿੰਨਾ ਲਿਖਿਆ ਭਲਾ ਅਮਤੋਜ? ਅਮਤੋਜ ਆਉਂਦੀ ਤੈਨੂੰ ਭਾਸ਼ਾ ਗੁਰਮੁਖੀ ਲਿਪੀ?
ਹਾਂਜੀ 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 ਇੱਕ ਤਿੰਨ
ਕਿੰਨੇ ਲਿਖੇ ਭਲਾ, ਕਿੰਨੇ ਲਿਖੇ? ਹਾਂ, ਅੱਗੇ ਕਿਹੜਾ? ਇੱਕ ਤਿੰਨ ਦਾ ਤਾਂ ਮੈਨੂੰ ਪਤਾ ਕੀ ਕੀ ਆ।
ਅੱਠ।
ਅੱਠ ਕਿ ਨੌ ਆ?
ਅੱਠ ਹੈ ਮੇਰੇ ਖਿਆਲ।
ਅੱਠ ਹੈ ਲੇਖਾ। ਕੀ ਹੈ ਭਲਾ ਲਿਖਿਆ, ਤੈਨੂੰ ਪਤਾ ਹੋਣਾ। ਇੱਕ ਤਿੰਨ ਗਾੜੀ ਕੀ ਆ?
ਇਹ ਨੌ।
ਨੌ ਆ ਨਾ, ਇੱਕ ਸੌ ਉਨਤਾਲੀ ਨੰਬਰ, ਮੈਂ ਵੀ ਨੌ ਹੀ ਕਹਿਣ ਡਿਆ।
ਨਹੀਂ ਸਾਡੇ ਸਾਡੇ ਕਹਿਤਾ ਹੋਣਾ
ਅੱਠ ਦੇ ਉੱਪਰ ਨਹੀਂ ਨਾ।
ਆਹ ਹੱਥ ਧੋਲੀਏ। ਅੱਗੇ ਵੀਡੀਓ ਨਹੀਂ, ਵੀਡੀਓਗ੍ਰਾਫੀ ਕਰਨ ਨਹੀਂ ਨਾ ਦਿੰਦੇ। ਚਲੋ ਆਪਾਂ ਜਿੱਥੋਂ ਤੱਕ ਹੋ ਸਕਿਆ ਵਿਖਾਉਂਦੇ ਆ। Waheguru ਜੀ।
ਘੱਟ ਹੀ ਆ ਰਸ਼।
ਹੂੰ ਸੰਗਤ ਸੰਗਤ ਬਹੁਤ ਘੱਟ ਹੀ ਹੈ ਨਾ, ਬਹੁਤ ਘੱਟ ਸੰਗਤ ਆ। Waheguru ਸੱਚੇ ਪਾਤਸ਼ਾਹ ਮਹਾਰਾਜ। ਇੱਥੋਂ ਪੰਜ ਛਲਾਣਾ ਕਰ ਲਓ, ਆ ਜਾਓ ਇੱਥੇ ਆ ਜਾਓ, ਪੰਜ ਛਲਾਣਾ ਕਰ ਲਓ। ਮੰਮੀ ਪਿੱਛੇ ਰਹਿ ਗਈ ਫਿਰ,
ਮਾਮੇ ਨੂੰ ਕੰਧਾੜੇ ਬਣਾ ਲਓ।
ਮੰਮੀ ਤੁਰਦੀ ਹੌਲੀ ਹੌਲੀ ਆ। ਅਸਲ 'ਚ ਵੇਖੋ ਨਾ, ਅੱਜ ਘੱਟ ਆ ਸੰਗਤ ਵੀ ਤੇ ਮੱਥਾ ਅੰਦਰ ਟੇਕਿਆ ਜਾਣਾ। ਅੱਗੇ ਕਾਫੀ ਦੇਰ ਬਾਅਦ ਅੰਦਰ ਮੱਥਾ ਟੇਕਣਾ, ਨਹੀਂ ਤਾਂ ਅੰਦਰ ਮੱਥਾ ਹੀ ਨਹੀਂ ਟੇਕਿਆ ਗਿਆ ਬੜੇ ਸਾਲ। ਅਕਾਲ ਤਖਤ ਸਾਹਿਬ ਤੋਂ ਮੱਥਾ ਟੇਕ ਕੇ ਮੁੜ ਜਾਈਦਾ। ਕਾਫੀ ਸਾਲਾਂ ਬਾਅਦ ਅੰਦਰ ਮੱਥਾ ਟੇਕਣ ਲੱਗੇ ਆ, ਨਹੀਂ ਤੇ ਨਾ ਸੰਗਤ ਬਾਹਰ ਦੀ ਇੰਨੀ ਹੁੰਦੀ ਆ ਵੀ ਮੱਥਾ ਟੇਕਿਆ ਨਹੀਂ ਜਾਂਦਾ, ਬਹੁਤ ਜ਼ਿਆਦਾ ਸੰਗਤ ਹੁੰਦੀ। ਤੇ ਅੱਜ ਵੇਖੋ ਸਿਰਫ ਇੱਥੋਂ ਕੁ ਤੱਕ ਹੀ ਆ, ਤੇ ਮੈਂ ਅੱਧੇ ਘੰਟੇ ਹੀ ਮੱਥਾ ਟੇਕਿਆ ਜਾਣਾ, ਅੱਧਾ ਘੰਟੇ ਤੇ ਕਾਫੀ ਟਾਈਮ ਬਾਅਦ ਅੰਦਰ ਮੱਥਾ ਟੇਕਣਾ ਅੱਜ, ਨਹੀਂ ਤੇ ਅੱਗੇ ਬਾਹਰੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਟੇਕ ਲਈਦਾ ਤੇ ਉੱਥੋਂ ਵਾਪਸ ਚੱਲ ਜਾਈਦਾ। ਤੇ ਕੜਾਹ ਪ੍ਰਸ਼ਾਦ ਲੈਣ ਗਈਆਂ ਬੀਬੀਆਂ, ਦੇ ਕਰਾ ਦਈਏ। ਬੜੀਆਂ ਲੈਣਾ ਹੁੰਦੀਆਂ ਸੀ ਤੇ
ਕਹਿਣ ਦੇ ਆ ਸਾਰਾ ਵਿਖਾਉਂਦੇ ਕਿ ਕਰੋਨਾ 'ਚ ਵਾਂਗੂ ਕੋਈ ਨਹੀਂ ਰਸ਼ ਨਹੀਂ ਹੈਗਾ ਹੁਣ ਹੈਗਾ ਹੀ ਨਹੀਂ।
ਨਹੀਂ ਖਾ। ਹਾਂ ਹਾਂ,
ਜਿੱਦਾਂ ਕਰੋਨਾ 'ਚ ਉਦਾਂ ਹੀ ਹੋਣਾ।
ਸੰਗਤ ਤੇ ਬਹੁਤ ਘੱਟ ਆ। ਆ ਗਈਆਂ, ਚਲੋ। Waheguru ਜੀ ਸੱਚੇ ਪਾਤਸ਼ਾਹ ਮਹਾਰਾਜ ਮਿਹਰ ਕਰਿਓ, ਸਾਰੇ ਸਰਬੱਤ ਦਾ ਭਲਾ ਕਰਿਓ ਮਹਾਰਾਜ। ਲਓ ਜੀ ਦੇਗ ਮਿਲ ਗਈ। ਬੜੇ ਚਿਰ ਬਾਅਦ ਅੱਜ ਖੁੱਲੇ ਦਰਸ਼ਨ ਦਿਦਾਰੇ ਅੰਦਰੋਂ ਹੋਏ ਆ, ਬਹੁਤ ਖੁੱਲੇ ਦਰਸ਼ਨ ਹੋਏ ਅੱਜ। ਸਭ ਆ ਵੇਖੋ ਖਾਲੀ ਪਿਆ, ਨਹੀਂ ਤੇ ਇੱਥੇ ਅੱਗੇ ਲਾਈਨਾਂ ਲੱਗੀਆਂ ਹੁੰਦੀਆਂ ਬਹੁਤ। ਕੀਰਤਨ ਸਰਵਣ ਕਰਨ ਦੇ ਸਾਰੇ, ਖੁੱਲੇ ਦਰਸ਼ਨ ਦਿਦਾਰੇ ਹੋਏ ਅੱਜ ਅੰਦਰ। ਸੱਚੇ ਪਾਤਸ਼ਾਹ ਮਹਾਰਾਜ ਸਰਬੱਤ ਦਾ ਭਲਾ ਕਰਿਓ ਮਹਾਰਾਜ, ਚੜ੍ਹਦੀਆਂ ਕਲਾ ਕਰਿਓ Waheguru ਜੀ।
ਉਹ ਬੱਤੀ ਨਾ ਉਹ ਜਿਹੜੀ ਨਾ ਜਿਹੜੀ ਉਹ ਉਹ ਲਾਲ ਬੱਤੀ ਆ ਜਿਹੜੀ, ਉਹ ਜਗਦੀ ਰਹਿੰਦੀ ਰਹਿੰਦੀ ਆ। ਬਲੈਕ ਆਊਟ ਤੇ ਉਹ ਲਾਲ ਜਗਦੀ, ਬਾਕੀ ਸਾਰੀਆਂ ਬੰਦ ਹੋ।
ਕਿੱਡਾ ਮਨਮੋਹਕ ਦ੍ਰਿਸ਼ ਆਉਣ ਡਿਆ ਸੁੰਦਰ, ਪਿੱਛੋਂ ਉਧਰੋਂ ਸੂਰਜ ਆ। ਹਾਂ, ਵਾਹ, ਕਿੰਨਾ ਖੂਬਸੂਰਤ ਦ੍ਰਿਸ਼ ਆ। ਲਓ ਜੀ, ਲੰਗਰ ਵੀ ਛਕ ਆਏ ਆ ਅੰਦਰੋਂ, ਖੁੱਲਾ ਡੁੱਲਾ ਹੀ ਮਾਹੌਲ ਅੱਜ। ਤੇ ਚੱਲੀਏ ਹੁਣ ਪਿੰਡ ਨੂੰ। ਅਸੀਂ ਗੱਡੀ ਲਾਈ ਆ ਉੱਥੇ ਆਪਣਾ ਸ਼ਹੀਦਾਂ ਵਾਲੀ ਪਾਰਕਿੰਗ, ਜਿਹੜੀ ਗੁਰਦੁਆਰਾ ਬਾਬਾ ਦੀਪ ਸਿੰਘ, ਉੱਥੇ ਪਾਰਕਿੰਗ ਲਾਈ ਹੈ ਗੱਡੀ। ਤੇ ਬਾਜ਼ਾਰ ਵਿੱਚ ਦੀ ਪੈਦਲ ਆਏ ਹਾਂ ਤੇ ਆਉਂਦੀ ਜਾਣਾ ਬਾਜ਼ਾਰ ਵਿੱਚ ਦੀ। ਆ ਜਾਓ। ਤੋਜ ਆਇਆ ਮਜ਼ਾ ਮੱਥਾ ਟੇਕਣ ਦਾ ਅੱਜ। ਅੱਜ ਖੁੱਲਾ ਡੁੱਲਾ ਹੋਣਾ ਮਾਹੌਲ, ਬੜੇ ਸਾਲਾਂ ਬਾਅਦ ਕਿਤੇ ਇਸ ਤਰ੍ਹਾਂ ਹੋਇਆ ਨਾ। ਨਹੀਂ ਤੇ ਮੈਂ ਤੇ ਬੜੇ ਸਾਲਾਂ ਬਾਅਦ ਇਸ ਤਰ੍ਹਾਂ ਵੇਖਿਆ ਖੁੱਲਾ ਡੁੱਲਾ ਤੇ ਮੱਥਾ ਨਹੀਂ ਟੇਕਿਆ ਜਾਂਦਾ, ਬਹੁਤ ਸੰਗਤ ਹੁੰਦੀ ਹੈ। ਜੰਗ ਕਰਕੇ ਆ ਥੋੜਾ ਜਿਹਾ ਲੋਕ।
ਜਾਂ ਲੋਕਡਾਊਨ ਚ ਪਹਿਲਾਂ
ਹਾਂ, ਲੋਕਡਾਊਨ ਚ ਆਏ ਹਾਂ ਸੱਚ ਇੱਕ ਵਾਰ, ਉਦੋਂ ਉਦੋਂ ਤਾਂ ਬਿਲਕੁਲ ਹੀ ਖਾਲੀ ਸੀ ਨਾ, ਉਦੋਂ ਤਾਂ ਹੈ ਹੀ ਕੋਈ ਨਹੀਂ। ਤੇ ਹੁਣ ਚਲੋ ਹੈਗਾ ਵਾ ਵੀ ਬਾਹਰਲੀਆਂ ਸਟੇਟਾਂ ਚੋਂ ਨਹੀਂ ਨਾ ਸੰਗਤ ਆਉਣ ਡਈ, ਇੱਥੋਂ ਵਾਲੀ ਲੋਕਲ ਹੀ ਹੈ ਤਾਂ ਕਰਕੇ।
ਲੋਕਲ ਹੀ।
ਹੂੰ ਇਧਰੋਂ ਹਨੇਰੀ ਬੜੀ ਚੜ੍ਹ ਆਈ ਆ, ਬੱਦਲ ਵੀ ਆ ਤੇ ਬੱਦਲ ਵੀ ਹੈਗਾ ਪਿੱਛੇ ਤੇ। ਪਰ ਗੁਰਪਾਲ ਕਹਿੰਦਾ ਮੈਂ ਆਪਣੀ ਮੰਮੀ ਦੇ ਨਾਲ ਆਉਣਾ ਨਾ ਇੱਥੋਂ ਬਾਜ਼ਾਰ 'ਚ, ਤੇ ਮੈਨੂੰ ਮਟਕੇ ਵਾਲੀ ਲੱਛਾ ਕੁਲਫੀ ਖਵਾਉਂਦੀ ਹੁੰਦੀ ਸੀ ਨਿੱਕੇ ਹੁੰਦੇ ਨੂੰ। ਤੇ ਆਂਦਾ ਅੱਜ ਮੈਂ ਤੁਹਾਨੂੰ ਵੀ ਖਵਾਉਣੀ ਆ। ਤੁਸੀਂ ਖਵਾ ਖਵਾਉਣੀ ਆ?
ਆਉਣੀ ਆ।
ਦੋਤਾ ਆਂਦਾ ਹੀ ਲੱਛੇ ਵਾਲੀ ਕੁਲਫੀ ਖਵਾਉਣੀ ਆ, ਖਾਣੀ ਆ? ਉਹ ਆਂਦਾ ਮੇਰੀ ਮੰਮੀ ਖਵਾਉਂਦੀ ਹੁੰਦੀ ਸੀ ਮੈਨੂੰ ਜਦੋਂ ਮੈਂ ਉਹਨਾਂ ਨਿੱਕਾ ਹੁੰਦਾ ਹੁੰਦਾ ਨਾ ਤੇ ਇਸ ਬਾਜ਼ਾਰ 'ਚ। ਤੇ ਅਜੇ ਵੀ ਦੁਕਾਨ ਹੈਗੀ ਉਹ ਪੁਰਾਣੀ, ਹੈਗੀ ਨਾ ਦੁਕਾਨ ਅਜੇ ਵੀ ਪੁਰਾਣੀ ਉਹ ਆ। ਚਲੋ ਫਿਰ ਅੱਜ ਫਿਰ ਲੱਛਾ ਕੁਲਫੀ ਖਾਓ। ਕਿੱਥੇ ਗਾੜੀ ਜਾਣਾ ਇੱਥੇ ਕੀ ਕਦੇ, ਪਰ ਬੱਦਲ ਤੁਸੀਂ ਆਂਦੇ ਹਣੇ ਆ, ਬੱਦਲ ਹਨੇਰੀ ਵੀ ਹੈਗੀ ਤੇ ਬੱਦਲ ਵੀ ਹੈਗਾ ਜੇ। ਹੈਂ ਕੀ ਆ ਉਹ ਦੁਕਾਨ ਆ? ਲਓ ਜੀ, ਆ ਗਈ ਦੁਕਾਨ, ਲੱਗ ਗਈ ਆ। ਬਹੁਤ ਪੁਰਾਣੀ ਦੁਕਾਨ ਹੈ ਨਾ। ਆਹੋ, ਬਾਬਾ ਅਟੱਲ ਸਾਹਿਬ ਲਿਖਿਆ ਵਾ, ਬਾਬਾ ਅਟੱਲ ਸਾਹਿਬ ਜੀ ਵਾਲੀ ਸਭ ਤੋਂ ਪੁਰਾਣੀ ਤੇ ਮਸ਼ਹੂਰ ਕੁਲਫੀਆਂ ਦੀ ਦੁਕਾਨ।
ਖਤਮ ਹੋ ਗਈ ਕਰਮਾਂ ਜੀ ਨਹੀਂ ਆਪਣੇ।
ਲੈ ਆਪਣੇ ਕਰਮਾਂ 'ਚ ਨਹੀਂ ਹੈਗੀਆਂ ਤੇ ਕੁਲਫੀਆਂ ਸਮਾਪਤ ਹੋ ਗਈਆਂ ਤੇ।
ਖਤਮ ਹੋ ਗਿਆ ਜੀ। ਚਲੋ ਕਿਸੇ ਦਿਨ ਸਪੈਸ਼ਲ ਖਾਣ ਆ ਜਾਣੇ ਫਿਰ। ਇਹ ਕਹਿੰਦਾ ਵਾ ਮੈਨੂੰ ਮੇਰੀ ਮੰਮੀ ਨਿੱਕੇ ਹੁੰਦਿਆਂ ਲੈ ਕੇ ਤੇ ਕੁਲਫੀ ਖਵਾਉਂਦੀ ਨਹੀਂ ਹੈ ਦੁਕਾਨ ਤੋਂ, ਪਰ ਅੱਜ ਦੇ ਕਰਮਾਂ 'ਚ ਨਹੀਂ ਹੈਗੀ। ਠੀਕ ਠੀਕ ਹੈ, ਚਲੋ ਅੱਜ ਤੁਹਾਡੇ ਕਰਮਾਂ 'ਚ ਨਹੀਂ ਹੈਗੀਆਂ। ਚਲੋ ਨਾਲੇ ਹਨੇਰੀ ਵੀ ਆ ਗਈ, ਚਲੋ ਚੱਲੀਏ ਫਿਰ। ਕੀ ਪਤਾ ਰੱਬ ਨੇ ਚੰਗਾ ਨਹੀਂ ਕਰਦਾ ਕੋ।
ਪੰਜਾਹਾਂ ਦੀ ਕੁਲਫੀ ਹੋਣੀ, ਪੰਜਾਹਾਂ ਨੇ ਫੂਕ ਵਾਲੀ ਆਈਸਕ੍ਰੀਮ ਲੈ ਲੈ।
ਚਲੋ ਹੁਣ ਤੋਂ ਇਹਨੇ ਪਰਨਾ ਲੈਣਾ ਸੀ ਇੱਕ, ਤੇ ਕਹਿੰਦਾ ਲੈ ਲਈਏ, ਬੜੀ ਪੁਰਾਣੀ ਹੱਟੀ ਤੇ ਉਹਨਾਂ ਨੇ ਪੱਪੀ ਦੀ ਹੱਟੀ। ਚਲੋ ਲੈ ਲਈਏ ਪਰਨਾ ਇੱਕ ਤੋਜ ਵਾਸਤੇ। ਗੁਰਦੁਆਰਾ ਸ੍ਰੀ ਰਾਮਸਰ ਸਾਹਿਬ, ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸਥਾਪਨਾ ਕੀਤੀ। ਚਲੋ ਫਿਰ ਜੀ ਪਹੁੰਚ ਗਏ ਗੱਡੀ ਕੋਲ ਤੇ ਖਾਧਾ ਪੀਤਾ ਕੁਛ ਵੀ ਨਹੀਂ, ਲੰਗਰ ਪ੍ਰਸ਼ਾਦਾ ਛਕਿਆ ਹੁਣ ਮਤੋਜ, ਸਭ ਤੋਂ ਵੱਡੀ ਗੱਲ ਉਹੀ ਹੈ। ਤੇ ਗੱਡੀ ਕੋਲ ਆ ਗਏ ਆਪਾਂ ਤੇ ਬਲੌਗ ਦੀ ਵੀ ਆਪਾਂ ਕਰੀਏ ਇੱਥੇ ਸਮਾਪਤੀ। ਅਬ ਅੱਜ ਆਪਾਂ Amritsarੋਂ ਹੀ ਸ਼ੁਰੂ ਕੀਤਾ ਹੈ ਬਲੌਗ ਤੇ ਇੱਥੇ ਸਮਾਪਤੀ ਕਰ ਦਿੰਦੇ ਹਾਂ। ਇੱਥੋਂ ਹੀ ਪਾਰਕਿੰਗ 'ਚੋਂ ਹੀ ਸ਼ੁਰੂ ਕੀਤਾ ਹੈ ਅੱਜ ਆਪਾਂ ਜਦੋਂ ਗਏ ਹਾਂ ਦਰਬਾਰ ਸਾਹਿਬ, ਤੇ ਇੱਥੇ ਸਮਾਪਤੀ ਕਰ ਦਿੰਦੇ ਹਾਂ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਸਹੀ ਲੱਗੇ ਬਲੌਗ ਤੇ ਕਮੈਂਟ ਸ਼ੇਅਰ ਕਰ ਦਿਓ ਜਰੂਰ।